ਅਮਰੀਕਾ ਵੱਲੋਂ ਭਾਰਤ ਦੇ ਉੱਪਰ 26% ਦੀ ਟੈਰਫ ਲਗਾਉਣ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉਪਰ ਖਰੜ ਦੇ ਐਸਜੀਐਮ ਦਫ਼ਤਰ ਅੱਗੇ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਆਗੂਆਂ ਵੱਲੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੋਤਲਾ ਫੂਕਿਆ ਗਿਆ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆਪ ਭਾਰਤੀ ਕਿਸਾਨ ਯੂਨੀਅਨ ਲਖੋਵਾਲ ਦੇ ਸੀਨੀਅਰ ਆਗੂ ਜਸਪਾਲ ਸਿੰਘ ਨਿਆਮੀਆਂ ਨੇ ਕਿਹਾ ਕਿ ਅਮਰੀਕਾ ਵੱਲੋਂ ਟੈਕਸ ਵਿੱਚ ਕੀਤੇ ਗਏ ਵਾਅਦੇ ਕਾਰਨ ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਉਠਾਉਣਾ ਪਏਗਾ ਤੇ ਕਿਸਾਨੀ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਜਾਏਗੀ ਉਹਨਾਂ ਇਥੋਂ ਤੱਕ ਕਹਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਸਮਝੌਤਾ ਰੱਦ ਹੀ ਕਰ ਦੇਣਾ ਚਾਹੀਦਾ ਹੈ ਅਸੀਂ ਅੱਜ ਜਿਹੜਾ ਟਰੰਪ ਸਰਕਾਰ ਨੇ 26% ਟੈਰਪ ਵਧਾਇਆ ਉਹਦੇ ਕਰਕੇ ਪੁੱਤਰੇ ਭੁਕੇ ਰਾਸ਼ਟਰਪਤੀ ਦਾ ਹੋਰ ਜਗ੍ਹਾ ਤੋਂ ਇਸ ਸਕੀਮ ਦੀ ਕਾਰਤੀ ਵੀ ਮੋਦੀ ਦਾ ਵੀ ਭੁਕੋ ਗਏ ਪਰ ਅਸੀਂ ਪੂਰੇ ਰਾਸ਼ਟਰਪਤੀ ਟਰੰਪ ਦਾ ਹੀ ਪੁੱਤਲਾ ਭੁਕਿਆ ਤਾਂ ਜੋ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ਕਿਸਾਨੀ ਵਿਰੋਧ ਵਿੱਚ ਔੜੀ-ਹੌਲੀ ਜਿਹੜੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਤੇ ਮੋਦੀ ਸਰਕਾਰ ਉਹਲੇ ਚੋਰੀ ਮਤਲਬ ਕਿਸੇ ਨਾ ਕਿਸੇ ਰਸਤੇ ਤੱਕ ਲਾਗੂ ਕਰਨ ਲੱਗਿਆ ਵਾ ਕਿਸਾਨੀ ਨੂੰ ਬਰਬਾਦ ਕਰਨ ਦੇ ਰਾਹ ਤੋ ਲਿਆ ਵਾ ਅਸੀਂ ਇਕਜੁੱਟਤਾ ਦਿਖਾਉਂਦੇ ਵਾਂ ਸਾਰੇ ਹੀ ਕਿਸਾਨ ਵੀ ਜੇ ਮੋਦੀ ਨਾ ਹੱਕਮ ਕਰਤਾ ਬਿਲਕੁਲ ਬਰਬਾਦ ਹੋ ਜੂਗੇ ਕਿਸਾਨੀ ਵੀ ਬਰਬਾਦ ਹੋ ਜੂਗੀ ਜਵਾਨੀ ਵੀ ਬਰਬਾਦ ਹੋ ਜੂਗੀ ਪਹਿਲਾਂ ਹੀ ਨਸ਼ਿਆਂ ਦੇ ਰਾਹ ਤੁਰੀ ਵੀ ਹੈ ਕਹੀ ਜਾਂਦੇ ਵੀ ਚਿੱਟਾ ਖਤਮ ਕਰਤਾ ਪਰ ਚਿੱਟਾ ਤਾਂ ਇਹਨਾਂ ਦੇ ਸਰੂਪ ਵੱਧ ਵਿਗਦਾ ਸਰਕਾਰ ਆਪ ਉਹ ਵੇਚਦੀ ਹੈ ਕੋਈ ਇਹ ਜੀ ਗੱਲ ਨਹੀਂ ਹੈ ਵੀ ਸਰਕਾਰਾਂ ਨਹੀਂ ਵੇਚਦੀਆਂ ਸਰਕਾਰਾਂ ਹੀ ਚਿੱਟਾ ਵੇਚ ਰਹੀਆਂ ਇਹੀ ਬਕਾਉਣੀਆਂ ਨਹੀਂ ਇੱਕ ਦਿਨ માં ਖਤਮ ਹੋ ਜਾਵੇ ਕੋਈ ਚੱਕਰ ਨਹੀਂ ਹੈ ਕਿਸਾਨੀ ਜਿਸ ਤਰ੍ਹਾਂ ਕਿਸਾਨੀ ਨੂੰ ਬਰਬਾਦ ਕਰਨੇ ਮੈਂ ਉਸ ਤਰ੍ਹਾਂ ਹੀ ਜਵਾਨੀ ਸਾਰੇ ਹੀ ਕਿਸਾਨ ਖੇਤ ਮਜ਼ਦੂਰ ਸਭ ਬਰਬਾਦ ਹੋ ਜੂਗੇ ਜਦੋਂ ਜਦੋਂ ਅਮਰੀਕਾ ਦੇ ਵਿੱਚੋਂ ਜਹਾਜ਼ ਪਰ ਪਰ ਕੇ ਪੰਜਾਬੀਆਂ ਨੇ ਇੱਥੇ ਸਾਰੇ ਦੇਸ਼ ਦੇ ਵਾਪਸ ਆ ਰਹੇ ਤੇ ਉਸ ਟਾਈਮ ਤੇ ਸਾਰੇ ਬੰਦੇ ਕਿਉਂ ਚੁੱਪ ਸੀਗੇ ਅੱਜ ਕਿਉਂ ਬੋਲਣਾ ਪਿਆ ਗਿਆ ਅਤਾ ਹੌਲੀ ਹੌਲੀ ਜਦ ਇੱਕ ਬੰਦੇ ਨੂੰ ਛੇੜੀਓ ਜਾਂਨੇ ਛੇੜੀਓ ਜਾਂਨੇ ਜਦ ਆਪਾਂ ਡੂੰਮਣੇ ਦੇ ਡੜਾ ਮਾਰਦੇ ਹੌਲੀ ਹੌਲੀ ਛੇੜਦੇ ਜਦ ਛੇੜਨੇ ਹੀ ਜਿਆਦਾ ਤੰਗ ਕਰਨ ਲੱਗਿਆ ਹੁਣ ਸਾਨੂੰ ਪਤਾ ਵੀ ਸਿਰ ਪਰ ਨੂੰ ਪਾਣੀ ਲੱਗ ਗਿਆ ਤਾਂ ਉੱਥੇ ਇਹ ਜਿਹੜੇ ਮੋਦੀ ਮੋਦੀ ਨੇ ਟੈਰਫ ਵਧਾਏ ਆ ਜਿਹੜੇ ਮੋਦੀ ਨੇ ਟੈਰਫ ਵਧਾਏ ਆ ਇਹਦੇ ਨਾਲ ਕੀ ਫਰਕ ਪੈਣਾ ਕਿਸਾਨਾਂ ਤੇ ਨਹੀਂ ਕਿਸੇ ਵੀ ਚੀਜ਼ ਪਰ ਜਿਹੜੀ GST ਲੱਗੀ ਦੀ ਉਹਦੇ ਨਾਲ ਕੀ ਫਰਕ ਦਾ ਪੈ ਹੀ ਆ ਅਸਰ ਤਾਂ ਪੈਂਦਾ ਹੀ ਆ ਜਦ ਟੈਕਸੇ ਵੱਧ ਗਏ ਟੈਰਫ ਵੱਧ ਗਿਆ ਤੁਝੇਕਰ ਫਰਕ ਤਾਂ ਪੈਣਾ ਹੀ ਆ ਕਿਸਾਨੀ ਆਪਣਾ ਬਾਕੀ ਆਪਣਾ ਮਾਲ ਉੱਥੇ ਕਿੱਥੇ बिक ਜੂਗਾ ਭੈ ਨਹੀਂ ਧੱਕੇ ਦੇ बिकਦਾ ਆਪਣਾ ਮਾਲ ਤਾਂ ਜਦੋਂ ਇੰਨਾ ਟੈਕਸ ਲੱਗ ਕੇ ਜਾਊਗਾ ਬਿਲਕੁਲ ਹੀ ਨਹੀਂ ਵਿਕਣਾ ਆਪਾਂ ਨੇ ਤਾਂ ਬਰਬਾਦ ਹੋ ਜਾਣਾ ਤੁਸੀਂ ਕਹਿੰਦੇ ਵੀ ਜਿਹੜਾ ਇੰਡੀਆ ਸਾਡੇ ਸਰਕਾਰ ਇਹ ਮੋਦੀ ਉਹਨਾਂ ਸਮਝੌਤੇ ਕਰੋ ਰੱਦ ਕਰੇ ਜਾਵੇ ਮੋਦੀ ਸਰਕਾਰ ਰੱਦ ਕਰੇ ਸਮਝੌਤਾ ਇਹ ਤਾਂ ਅਸੀਂ ਤਾਂ ਕਿਸਾਨੀ ਆਹੀ ਕਹਿੰਦੀ ਹੈ ਵੀ ਜਿਹੜੇ ਤਿੰਨ ਕਾਨੂੰਨ ਉੱਤੇ ਮੰਨ ਕੇ ਆਏ ਆਂ ਦਿੱਲੀ ਵੀ ਅਸੀਂ ਰੱਦ ਕਰਦੇ ਹਾਂ ਉਸ ਤਰ੍ਹਾਂ ਹੀ ਰੱਦ ਕਰ ਦੋਵੇ ਔਲੀ ਹੌਲੀ ਉਹਲੇ ਚੌਂਦੀਆਂ ਜਿਹੜੀਆਂ ਉਹਨਾਂ ਚੋਰੀ ਮੋਰੀਆਂ ਉਹਨਾਂ ਤੇ ਕਾਨੂੰਨ ਲਾਗੂ ਕਰੇ ਅਸੀਂ ਤਾਂ ਆਹੀ ਕਹਿੰਦੇ ਆ ਵੀ ਜੇ ਮੁਕਤੀ ਸਰਕਾਰ ਨੇ ਰਾਜ ਕਰਨਾ ਹੋਵੇ ਤਾਂ ਆਪਣੀਆਂ ਗਲਤ ਨੀਤੀਆਂ ਛੱਡ ਦੇਵੇ ਆਹੀ ਸਲਾਹ ਦਿੰਦੇ ਜਗਬਾਨੀ ਟੀਵੀ ਲਈ ਖਰਤੋ ਗਗਨਦੀਪ ਦੀ ਰਿਪੋਰਟ